ਰੋਡ ਤੇ ਚੱਲਣੀਆਂ ਤੇ ਚਲਾਨ ਵੀ ਇਹਨਾਂ ਦੇ ਹੋਣੇ, ਬੌਂਡ ਵੀ ਇਹੋ ਹੋਣੀਆਂ। ਕੋਈ ਨੇ ਘਰਾਂ 'ਚ ਲਾਈਆਂ ਪੈਸੇ ਲਾ ਲਾ, ਉਹ ਥੋੜੀਆਂ ਹੋਣੀਆਂ ਹੈ। ਖੋਤੀਆਂ ਚਲਾਨ ਹੁੰਦੇ ਕਿਤੇ, ਗੱਡੀਆਂ ਦੇ ਹੀ ਹੁੰਦੇ ਛੋਟੇ ਵੀਰ।
ਕਿ Punjab police ਦਾ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਡਰ ਨਹੀਂ ਰਿਹਾ। ਦਰਅਸਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਲੀ ਥਾਰ ਦਾ ਇੱਕ ਚਲਾਨ ਜਿਹੜਾ police ਦੇ ਵੱਲੋਂ ਕੱਟਿਆ ਜਾਂਦਾ ਔਰ ਗੱਡੀ ਨੂੰ ਬੌਂਡ ਵੀ ਕਰ ਲਿਆ ਜਾਂਦਾ। ਦਰਅਸਲ ਇਸ ਗੱਡੀ ਨੂੰ ਚਲਾਉਣ ਵਾਲੀ ਕੁੜੀਆਂ ਦੇ ਵੱਲੋਂ ਜਿਹੜਾ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ Punjab police ਦੇ ਵੱਲੋਂ ਵੱਡਾ ਐਕਸ਼ਨ ਲਿਆ ਜਾਂਦਾ ਹੈ, ਗੱਡੀ ਦਾ ਚਲਾਨ ਕੱਟਿਆ ਜਾਂਦਾ ਹੈ ਤੇ ਉੱਥੇ ਹੀ ਗੱਡੀ ਨੂੰ ਦੋ ਦਿਨਾਂ ਦੇ ਲਈ ਬੌਂਡ ਵੀ ਕਰ ਲਿਆ ਜਾਂਦਾ ਹੈ। ਉੱਥੇ ਕੁਝ ਲੋਕਾਂ ਦੇ ਵੱਲੋਂ ਕਿਹਾ ਗਿਆ ਹੋਣਾ ਹੈ ਕਿ ਇਸ ਗੱਡੀ ਨੂੰ ਜਿਹੜਾ ਕਿ ਬੌਂਡ ਕਰਕੇ ਔਰ ਇਸ ਦਾ ਚਲਾਨ ਕੱਟ ਕੇ Punjab police ਨੇ ਬਹੁਤ ਵਧੀਆ ਕੰਮ ਕੀਤਾ ਹੈ, ਚੰਗਾ ਕੰਮ ਕੀਤਾ ਹੈ, ਜਿਸ ਤੋਂ ਬਾਅਦ ਕੁੜੀਆਂ ਦੇ ਵੱਲੋਂ ਇਸ ਵੀਡੀਓ ਨੂੰ ਜਿਹੜਾ ਆਪਣੇ ਪੇਜ ਤੇ ਸ਼ੇਅਰ ਕੀਤਾ ਜਾਂਦਾ ਔਰ ਇਹ ਵੀ ਲਿਖਿਆ ਜਾਂਦਾ ਹੈ ਕਿ ਚਲਾਨ ਇਹਨਾਂ ਦੇ ਹੋਣੇ ਆ, ਜਿਹੜੀ ਘਰਾਂ 'ਚ ਲਾਈਆਂ ਨੇ ਉਹਨਾਂ ਦੇ ਨਹੀਂ। ਤਾਂ ਉੱਥੇ ਦੱਸਦੀ ਹੈ ਕਿ ਹੁਣ ਜਿਹੜੀ ਇਸ ਗੱਡੀ ਨੂੰ ਜਦੋਂ ਕੁੜੀਆਂ ਵਾਪਸ ਲੈ ਕੇ ਆਉਂਦੀਆਂ ਨੇ police ਸਟੇਸ਼ਨ ਤੋਂ, ਤਾਂ ਉੱਥੇ ਫਿਰ ਉਹਨਾਂ ਦੇ ਵੱਲੋਂ ਸੈਲੀਬ੍ਰੇਟ ਕੀਤਾ ਜਾਂਦਾ ਹੈ, ਕੇਕ ਕੱਟਿਆ ਜਾਂਦਾ ਔਰ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਮੂੰਹ ਤੇ ਚਪੇੜ ਹੈ, ਜਿਹੜੇ ਕਹਿੰਦੇ ਸੀ ਕਿ ਦੋ ਦਿਨਾਂ ਦੇ ਵਿੱਚ ਜਿਹੜੀ ਗੱਡੀ ਉਹ ਵਾਪਸ ਨਹੀਂ ਆਉਣੀ, ਆ ਚੱਕੋ। ਤਾਂ ਇਹ ਜਿਹੜਾ ਜਵਾਬ ਹੈ ਕੈਪਸ਼ਨ ਦੇ ਵਿੱਚ ਲਿਖਿਆ ਜਾਂਦਾ ਹੈ ਤੇ ਹੇਟਰਾਂ ਨੂੰ ਜਵਾਬ ਉਹਨਾਂ ਕੁੜੀਆਂ ਦੇ ਵੱਲੋਂ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸਦੀ ਹੈ ਕਿ ਸ਼ਰੇਆਮ ਟ੍ਰੈਫਿਕ ਨਿਯਮਾਂ ਦੀ ਜੋ ਧੱਜੀਆਂ ਉਡਾਈਆਂ ਜਾਂਦੀਆਂ ਨੇ, ਉੱਥੇ ਹੀ police ਦੇ ਵੱਲੋਂ ਵੀ ਹੁਣ ਲਗਾਤਾਰ ਐਕਸ਼ਨ ਜਿਹੜੇ ਕੀਤੇ ਜਾ ਰਹੇ ਨੇ। ਇੰਸਟਾਗ੍ਰਾਮ ਤੇ ਜੇਕਰ ਕੋਈ ਵੀਡੀਓ ਅਪਲੋਡ ਕਰਦਾ ਹੈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਇਆਂ ਦੀ, ਤਾਂ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ Punjab police ਦੇ ਵੱਲੋਂ ਜਿਹੜਾ ਕਿ ਉਹਨਾਂ ਦੇ ਘਰ ਪਹੁੰਚ ਕੇ ਚਲਾਨ ਕੱਟਿਆ ਜਾਂਦਾ ਹੈ। ਤੇ ਉੱਥੇ ਹੀ ਹੁਣ ਸੀਸੀਟੀਵੀ ਕੈਮਰੇ ਵੀ ਜਿਹੜੇ ਲੱਗਣੇ ਸ਼ੁਰੂ ਹੋ ਗਏ ਨੇ। ਮੋਹਾਲੀ ਦੇ ਵਿੱਚ ਜਿਹੜੇ ਕੈਮਰੇ ਲੱਗ ਚੁੱਕੇ ਨੇ ਤੇ ਹੁਣ ਚਲਾਨ ਜਿਹੜੇ ਆਨਲਾਈਨ ਤਰੀਕੇ ਦੇ ਨਾਲ ਕੀਤੇ ਜਾਣਗੇ। ਤਾਂ Punjab police ਨੂੰ ਟਿੱਚ ਜਾਣਨ ਵਾਲਿਆਂ ਦੇ ਲਈ ਇਹ ਖਬਰ ਹੈ, ਟ੍ਰੈਫਿਕ ਨਿਯਮਾਂ ਨੂੰ ਅਣਗੌਲਿਆ ਕਰਕੇ ਗੱਡੀ ਚਲਾਉਣ ਵਾਲਿਆਂ ਨੂੰ Punjab police ਹੁਣ ਛੱਡੇਗੀ ਨਹੀਂ। Punjab police ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਤੇ ਸੜਕਾਂ ਤੇ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।